ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਸੁਮਨ Artistry Sketch ਤੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜੋ ਮੈਂ ਕੱਲ੍ਹ ਵੀਡੀਓ ਪਾਈ ਉਹਦੇ ਤੇ ਬਹੁਤ ਸੋਹਣਾ ਰਿਸਪੌਂਸ ਆਇਆ। ਈਵਨ ਮੇਰੀਆਂ ਕੁਝ ਭੈਣਾਂ ਨੇ ਸਾਨੂੰ ਆਰਡਰ ਵੀ ਪਲੇਸ ਕੀਤੇ ਨੇ, ਜਿਨ੍ਹਾਂ ਦੇ ਕਿ ਮੈਂ ਸੂਟ ਇੱਕ ਦੋ ਦਿਨ ਦੇ ਵਿੱਚ ਲੈ ਕੇ ਬਸ ਰੈਡੀ ਕਰਾਂਗੀ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਜਦੋਂ ਉਹਨਾਂ ਦੇ ਸੂਟ ਰੈਡੀ ਹੋ ਗਏ ਤਾਂ ਤੁਹਾਨੂੰ ਦਿਖਾਵਾਂਗੀ। ਮੈਨੂੰ ਕਈ ਮੈਸੇਜ ਆਏ ਵੀ ਲਾਈਕ ਤੁਸੀਂ ਹੈਂਡ ਵਰਕ ਕਰਵਾ ਦਿੰਦੇ ਹੋ ਜਾਂ ਤੁਸੀਂ ਮਸ਼ੀਨ ਵਰਕ ਕਰਵਾ ਦਿੰਦੇ ਹੋ। ਹਾਂਜੀ, ਅਸੀਂ ਸਾਰਾ ਕੁਝ ਕਰਵਾ ਦਿੰਦੇ ਹਾਂ। ਈਵਨ ਸਾਡੇ ਕੋਲ ਆਪਣੇ ਕਾਰੀਗਰ ਵੀ ਹੈਗੇ ਆ। ਤੁਸੀਂ ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਪੇਂਟ ਵੀ ਕਰਵਾਉਣਾ ਚਾਹੁੰਦੇ ਹੋ। ਦੇਖੋ, ਅੱਜ ਮੈਂ ਜੋ ਸੂਟ ਵੀਅਰ ਕੀਤਾ ਇਹਦੇ ਤੇ ਪੇਂਟ ਹੀ ਹੋਇਆ ਹੈ, ਤਾਂ ਅਸੀਂ ਪੇਂਟ ਵੀ ਕਰਵਾ ਦਿੰਦੇ ਹਾਂ। ਅੱਜ ਕੁਝ ਸੂਟ ਮੇਰੇ ਬਣ ਕੇ ਜਾ ਰਹੇ ਸੀ, ਸੋ ਮੈਂ ਸੋਚਿਆ ਚਲੋ ਤੁਹਾਨੂੰ ਦਿਖਾਉਂਦੇ ਹਾਂ ਤੇ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੇ। ਹਾਂਜੀ, ਇਹ ਆਪਣਾ ਪਹਿਲਾ ਸੂਟ ਕਾਟਨ ਦਾ ਸੂਟ। ਇਹ ਸੇਮ ਕਲਰ ਦੇ ਵਿੱਚ ਮੇਰਾ ਆਪਣਾ ਖੁਦ ਦਾ ਸੂਟ ਵੀ ਹੈ, ਜਿਸ ਨੂੰ ਕਿ ਕਸਟਮਰ ਨੇ ਬਹੁਤ ਪਸੰਦ ਕੀਤਾ ਤੇ ਉਹਨਾਂ ਨੇ ਔਨ ਡਿਮਾਂਡ ਇਹ ਸੂਟ ਰੈਡੀ ਕਰਵਾਇਆ। ਇਹ ਅਸੀਂ ਸਲਵਾਰ ਦਾ ਸਟੱਫ ਇਹਨੂੰ ਯੂਜ਼ ਕਰਕੇ ਇਹਦੇ ਤੇ ਐਮਬ੍ਰੋਇਡਰੀ ਹੋਈ ਹੈ, ਪਲੱਸ ਲੈਸ ਨਾਲ ਫਿਨਿਸ਼ਿੰਗ ਕੀਤੀ ਗਈ ਹੈ ਤੇ ਇਹਦਾ ਘੇਰਾ ਵੀ ਬਹੁਤ ਹੀ ਪਿਆਰਾ ਬਣਿਆ ਹੈ। ਇਹ ਸੇਮ ਚੀਜ਼ ਅਸੀਂ ਇਹਦੇ ਬੈਕ ਘੇਰੇ ਤੇ ਵੀ ਕੀਤੀ ਹੈ। ਇਹਦੇ ਨਾਲ ਸਟ੍ਰੇਟ ਸਲਵਾਰ ਬਣੀ ਹੈ ਤੇ ਸਲਵਾਰ ਦੇ ਸਟੱਫ ਦੇ ਉੱਪਰ ਅਸੀਂ ਸ਼ਰਟ ਦਾ ਪੀਸ ਯੂਜ਼ ਕਰਕੇ ਐਮਬ੍ਰੋਇਡਰੀ ਦਿੱਤੀ ਹੈ, ਜੋ ਕਿ ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਹੈ। ਇਹਦੇ ਨਾਲ ਅਸੀਂ ਟੈਬੀ ਲਾਈਨਸ ਦਾ ਦੁਪੱਟਾ ਜਿਹੜਾ ਹੈ ਉਹ ਯੂਜ਼ ਕਰਕੇ ਓਵਰਆਲ ਸੂਟ ਦੀ ਗੈਟਅਪ ਬਹੁਤ ਸੋਹਣੀ ਆਈ ਹੈ। ਹਾਂਜੀ, ਹੁਣ ਸਾਡਾ ਨੈਕਸਟ ਸੂਟ, ਇਹਦਾ ਕਲਰ ਹੀ ਬੜਾ ਪਿਆਰਾ ਹੈ। ਇਹ ਲਾਈਨਿੰਗ ਦੇ ਨਾਲ ਬਣਿਆ ਹੈ। ਇਹ ਤੁਸੀਂ ਪਾਰਟੀ ਵੀਅਰ ਲਈ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਇਹ ਜਿਵੇਂ ਲਾਈਕ ਬਹੁਤ ਹੀ ਗ੍ਰੇਸਫੁਲ ਹੈ। ਇਹਦੇ ਤੇ ਅਸੀਂ ਸਲਵਾਰ ਦਾ ਪੈਚ ਲਗਾ ਕੇ ਨੈਕ ਡਿਜ਼ਾਈਨਿੰਗ ਕੀਤੀ ਹੈ, ਲੈਸ ਨਾਲ ਫਿਨਿਸ਼ਿੰਗ ਕੀਤੀ ਹੈ ਇਹਦੀ। ਸੇਮ ਇਸ ਦੀ ਸਲਵਾਰ ਸਟ੍ਰੇਟ ਬਣੀ ਹੈ ਤੇ ਸਟ੍ਰੇਟ ਸਲਵਾਰ ਤੇ ਅਸੀਂ ਸ਼ਰਟ ਪੀਸ ਯੂਜ਼ ਕਰਕੇ ਲੈਸ ਨਾਲ ਉਹਦੀ ਫਿਨਿਸ਼ਿੰਗ ਕੀਤੀ ਹੈ। ਇਹਦੇ ਨਾਲ ਵੀ ਜਿਹੜਾ ਹੈ ਟੈਬੀ ਚੈੱਕ ਦਾ ਦੁਪੱਟਾ ਸੀ ਡਾਈ ਕਰਵਾਇਆ। ਦੇਖੋ, ਬਹੁਤ ਹੀ ਸੋਹਣਾ। ਓਵਰਆਲ ਇਹ ਸੂਟ ਦੀ ਵੀ ਕਾਫੀ ਜ਼ਿਆਦਾ ਗ੍ਰੇਸਫੁਲ ਹੈ। ਹਾਂਜੀ, ਹੁਣ ਅਸੀਂ ਇੱਕ ਕੁੜਤਾ ਰੈਡੀ ਕੀਤਾ ਹੈ ਵਾਈਟ ਪਲਾਜ਼ੋ ਦੇ ਨਾਲ। ਬਹੁਤ ਹੀ ਪਿਆਰਾ ਸਟੱਫ ਹੈ। ਇਹਦੀ ਲੈਸ ਨਾਲ ਫਿਨਿਸ਼ਿੰਗ ਕੀਤੀ ਗਈ ਹੈ, ਪਲੱਸ ਇਹਦੀ ਸਲੀਵਸ ਦੇ ਉੱਪਰ ਵੀ ਲੈਸ ਲਗਾਈ ਗਈ ਹੈ। ਇਹਦਾ ਘੇਰਾ ਬੜਾ ਪਿਆਰਾ ਬਣਿਆ ਹੋਇਆ ਹੈ। ਇਹ ਵੈਸੇ ਜੋ ਸਟੱਫ ਹੈ ਮੈਂ ਐਜ਼ it is ਲਿਆ ਸੀ, ਬਟ ਇਦਾਂ ਦਾ ਆਪਾਂ ਰੈਡੀ ਵੀ ਕਰ ਸਕਦੇ ਹਾਂ। ਔਨ ਆਰਡਰ we embroidery ਕਰਕੇ ਵੀ ਇਹਨੂੰ ਅਸੀਂ ਰੈਡੀ ਕਰ ਸਕਦੇ ਹਾਂ। ਇਹਦੇ ਨਾਲ ਜਿਹੜਾ ਹੈ ਵਾਈਟ ਪਲਾਜ਼ੋ ਹੈ। ਹਾਂਜੀ, ਨੈਕਸਟ ਸੂਟ ਜੋ ਕਿ ਜੂਟ ਕਾਟਨ ਦੇ ਉੱਪਰ ਬਣਿਆ ਹੈ। ਇਹ ਅਸੀਂ ਐਮਬ੍ਰੋਇਡਰੀ ਕਰਵਾਈ ਨਹੀਂ ਹੈ, ਲਾਈਕ ਇਹ ਇਦਾਂ ਹੀ ਸਟੱਫ ਲਿਆ ਸੀ।
ਇਹਦੇ ਤੇ ਬਹੁਤ ਸੋਹਣੀ ਐਮਬ੍ਰੋਇਡਰੀ ਹੋ ਰੱਖੀ ਹੈ। ਇਹਦੇ ਬੈਕ ਘੇਰੇ ਤੇ ਵੀ ਅਸੀਂ ਸੇਮ ਹੀ ਯੂਜ਼ ਕੀਤੀ ਹੈ। ਇਹਨੂੰ ਅਸੀਂ ਵਾਈਟ ਪਲਾਜ਼ੋ ਨਾਲ ਵੀ ਤੁਸੀਂ ਵੀਅਰ ਕਰ ਸਕਦੇ ਹੋ, ਲਾਈਕ ਤੁਸੀਂ ਇਹਨੂੰ ਸ਼ੇਡਿੰਗ ਦੇ ਨਾਲ ਵੀ ਜੇ ਤੁਸੀਂ ਬਾਟਮ ਯੂਜ਼ ਕਰਨੀ ਹੈ ਤਾਂ ਤੁਸੀਂ ਉਹ ਵੀ ਬਣਵਾ ਸਕਦੇ ਹੋ। ਬਾਕੀ ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆ ਰਹੀਆਂ ਨੇ, ਜੇ ਤੁਸੀਂ ਡੇਲੀ ਦੀ ਅਪਡੇਸ਼ਨ ਚਾਹੁੰਦੇ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰੋ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਰਬਰੀ ਦੇ ਸੂਟ ਤੁਹਾਨੂੰ ਲੈ ਕੇ ਆ ਰਹੇ ਹਾਂ ਤੇ ਹੋਪ ਤੁਹਾਨੂੰ ਪਸੰਦ ਆਉਣਗੇ। Thank you.